ਰਾਜਸਥਾਨ ਦੇ ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਹੈ ਰਾਠੀ ਖੇੜਾ, ਜਿੱਥੇ ਕਿਸਾਨਾਂ ਨੇ ਇੱਕ ਈਥਾਨੌਲ ਵਾਲੀ ਫੈਕਟਰੀ ਜਿਹੜੀ ਢਹਿ ਢੇਰੀ ਕਰਤੀ। ਸਿੱਧੇ ਟਰੈਕਟਰ ਕਰਤੇ ਉਹਨਾਂ ਨੇ, ਕੰਧਾਂ 'ਚ ਮਾਰ-ਮਾਰ ਚਾਰ ਦੀਵਾਰੀ ਹੈ ਜਿਹੜੀ ਡੇਗਤੀ। ਉਹ ਈਥਾਨੌਲ ਫੈਕਟਰੀ ਦਾ ਨਿਰਮਾਣ ਹੋ ਰਿਹਾ ਸੀ, ਕਹਿਣ ਤੋਂ ਭਾਵ ਪੈ ਰਹੀ ਸੀ। ਅਸਲ ਦੇ ਵਿੱਚ ਉਹਦਾ ਵਿਰੋਧ ਕਿਉਂ ਹੋਇਆ, ਮੁੱਖ ਕਾਰਨ ਕੀ ਹੈ ਕਿ ਕਿਸਾਨਾਂ ਦੇ ਵਿੱਚ ਇੰਨਾ ਗੁੱਸਾ ਆ ਗਿਆ, ਜਿਹਦੇ ਚੱਲਦੇ ਕਈ ਪੁਲਿਸ ਕਰਮੀ ਹੈ ਜਿਹੜੇ ਉਹ ਫੱਟੜ ਹੋ ਗਏ। ਜਿਹੜੇ ਸਰਕਾਰੀ ਵਾਹਨ ਸੀ ਉਹ ਕਿਸਾਨਾਂ ਨੇ ਗੁੱਸੇ ਦੇ ਵਿੱਚ ਆ ਕੇ ਅੱਗ ਦੇ ਹਵਾਲੇ ਕਰਤੇ। ਤੇ ਕੰਧਾਂ ਦੇ ਵਿੱਚ ਕਿਸ ਤਰ੍ਹਾਂ ਟਰੈਕਟਰ ਖੜੇ ਕਰ ਕਰ ਵੱਜਦੇ ਆ, ਇਹ ਤੁਸੀਂ ਆਹ ਵੀਡੀਓਜ਼ ਦੇ ਵਿੱਚ ਦੇਖ ਲਿਓ। ਮੇਨ ਕਾਰਨ ਕੀ ਹੈ, ਜਿਹੜੀ ਇਹ ਫੈਕਟਰੀ ਲੱਗ ਰਹੀ ਸੀ ਈਥਾਨੌਲ ਦੀ, ਇਹ ਪਲਾਂਟ ਦਾ ਨਿਰਮਾਣ ਹੋ ਰਿਹਾ ਸੀ, ਜਾਰੀ ਸੀ, ਕਿਸਾਨਾਂ ਨੇ ਇਹਦਾ ਵਿਰੋਧ ਕਰਤਾ, ਇਹਦੇ ਖਿਲਾਫ ਰੋਸ ਮਾਰਚ ਕੱਢਣ ਲੱਗ ਗਏ। ਇਹ ਲੰਬੇ ਸਮੇਂ ਤੋਂ ਚੱਲ ਰਿਹਾ ਸੀ ਰੋਸ ਮਾਰਚ। ਮੇਨ ਕਾਰਨ ਕਿਹੜਾ ਸੀ ਜਿੱਥੋਂ ਸਾਰੇ ਹਾਲਾਤ ਵਿਗੜ ਗਏ, ਇਹ ਹਿੰਸਾ ਭੜਕ ਗਈ, ਹਿੰਸਕ ਰੂਪ ਧਾਰਨ ਜਿਹੜਾ ਰੋਸ ਕਰ ਗਿਆ, ਉਹ ਸੀਗਾ ਇੱਕ ਈਸੀ ਸਰਟੀਫਿਕੇਟ, ਵਾਤਾਵਰਨ ਕਲੀਅਰੈਂਸ ਅਰਜ਼ੀ ਜਿਹੜੀ ਦੋ ਹਜ਼ਾਰ ਬਾਈ ਦੀ ਇਸ ਫੈਕਟਰੀ ਦੀ ਪੈਂਡਿੰਗ ਪਈ ਹੈ। ਉਹ ਕਿਸਾਨ ਕਹਿੰਦੇ ਤੁਸੀਂ ਇਹ ਅਰਜ਼ੀ ਦਿਖਾ ਦਿਓ ਵਾਤਾਵਰਨ ਵਾਤਾਵਰਨ ਕਲੀਅਰੈਂਸ ਦੀ, ਸ਼ਾਰਟ ਦੇ ਵਿੱਚ ਈਸੀ ਕਹਿ ਦਿੰਦੇ ਆ, ਐਨਵਾਇਰਮੈਂਟ ਕਲੀਅਰੈਂਸ ਅਰਜ਼ੀ, ਤਾਂ ਉਹ ਇਸ ਪਲਾਂਟ ਨੇ ਨਹੀਂ ਦਿਖਾਈ ਵੀ ਤੁਸੀਂ ਇਹ ਦਿਖਾ ਦਿਓ, ਅਸੀਂ ਤੁਹਾਡਾ ਵਿਰੋਧ ਨਹੀਂ ਕਰਦੇ। ਪਰ ਉਹਨਾਂ ਤੋਂ ਇਹ ਦਿਖਾਈ ਨਹੀਂ ਗਈ ਕਿਉਂਕਿ ਉਹ ਅਰਜ਼ੀ ਦੋ ਹਜ਼ਾਰ ਬਾਈ ਦੀ ਪੈਂਡਿੰਗ ਪਈ ਹੈ, ਜਿਹਦੇ ਚੱਲਦੇ ਕਿਸਾਨ ਪਹਿਲਾਂ ਤਾਂ ਰੋਸ ਮਾਰਚ ਕੱਢ ਰਹੇ ਸੀ। ਸ਼ਾਮ ਨੂੰ ਚਾਰ ਵਜੇ ਇਕੱਠ ਹੁੰਦਾ ਹੈ, ਇਕੱਠ ਦਾ ਆ ਤੁਸੀਂ ਸਾਰੀ ਵੀਡੀਓ ਵਿੱਚ ਦੇਖ ਸਕਦੇ ਹੋ। ਫਿਰ ਇਹ ਫੈਕਟਰੀ ਵੱਲ ਰੋਸ ਮਾਰਚ ਕੱਢਦੇ ਆ ਤੇ ਜਾਂਦੇ ਜਾਂਦੇ ਰੋਸ ਇੰਨਾ ਕੁ ਵੱਧ ਜਾਂਦਾ ਹੈ ਕਿ ਟਰੈਕਟਰ ਜਿਹੜੇ ਫੈਕਟਰੀ ਨੂੰ ਸਿੱਧੇ ਕਰਦੇ, ਟੈਂਟ ਟੁੰਟ ਲੱਗੇ ਸੀ ਜਿਹੜੇ ਸਾਰੇ ਪੱਟ ਦਿੱਤੇ ਗਏ, ਕੰਧਾਂ ਢਹਿ ਢੇਰੀ ਕਰ ਦਿੱਤੀਆਂ ਗਈਆਂ। ਕਈ ਪੁਲਿਸ ਕਰਮੀ ਵੀ ਜ਼ਖਮੀ ਹੋ ਗਏ, ਕਿਸਾਨ ਵੀ ਹੋਏ ਹੈ, ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਝੜਪਾਂ ਹੁੰਦੀਆਂ ਨੇ ਤਾਂ ਨੁਕਸਾਨ ਸਭ ਦਾ ਹੀ ਹੁੰਦਾ। ਪੁਲਿਸ ਨੇ ਲਾਠੀ ਚਾਰਜ ਕਰਤਾ, ਅੱਥਰੂ ਗੈਸ ਦੇ ਗੋਲੇ ਦਾਗਤੇ, ਪਰ ਕਿਸਾਨ ਕਿਸਾਨਾਂ ਦੇ ਵਿੱਚ ਇੰਨਾ ਰੋਸ ਸੀਗਾ ਕਿ ਉਹਨਾਂ ਦੇ ਅੱਗੇ ਕੋਈ ਟਿਕ ਨਹੀਂ ਸਕਿਆ। ਤਾਂ ਚੰਡੀਗੜ੍ਹ ਦੇ ਵਿੱਚ ਰਜਿਸਟਰਡ ਇਹ ਫੈਕਟਰੀ ਈਥਾਨੌਲ ਪ੍ਰਾਈਵੇਟ ਲਿਮਟਿਡ ਰਾਠੀਖੇੜਾ ਪਿੰਡ ਦੇ ਵਿੱਚ ਜਿਹੜਾ ਰਾਜਸਥਾਨ 'ਚ ਹੈ, ਉਹ ਚਾਲੀ ਮੈਗਾਵਾਟ ਅਨਾਜ ਆਧਾਰਿਤ ਈਥਾਨੌਲ ਪਲਾਂਟ ਹੈ ਜਿਹੜਾ ਉਹ ਸਥਾਪਿਤ ਕਰ ਰਹੀ ਸੀ। ਕੰਪਨੀ ਇਹ ਦਾਅਵਾ ਕਰਦੀ ਹੈ ਕਿ ਜਿਹੜਾ ਇਹ ਪਲਾਂਟ ਲੱਗ ਰਿਹਾ ਹੈ, ਇਹ ਕੇਂਦਰ ਸਰਕਾਰ ਦੇ ਈਥਾਨੌਲ ਬਲੈਂਡਡ ਪੈਟਰੋਲ, ਜਿਹਨੂੰ ਈ ਬੀ ਪੀ ਕਹਿੰਦੇ ਹੈ, ਪ੍ਰੋਗਰਾਮ ਦਾ ਸਮਰਥਨ ਕਰੂ। ਪਰ ਕਿਸਾਨਾਂ ਦਾ ਇੱਕ ਹੀ ਜਿਹੜਾ ਸਵਾਲ ਸੀਗਾ ਕਿ ਈਸੀ ਜਿਹੜੀ ਤੁਹਾਡੀ ਅਰਜ਼ੀ ਹੈ ਦੋ ਹਜ਼ਾਰ ਬਾਈ ਤੋਂ ਪੈਂਡਿੰਗ ਪਈ ਹੈ, ਉਹ ਦਿਖਾ ਦਿਓ ਵੀ ਤੁਹਾਡੀ ਭਾਈ ਫੈਕਟਰੀ, ਤੁਹਾਡਾ ਪਲਾਂਟ ਵਾਤਾਵਰਨ ਦੂਸ਼ਿਤ ਨਹੀਂ ਕਰੂਗਾ, ਉਹ ਅਰਜ਼ੀ ਸਾਨੂੰ ਦਿਖਾ ਦਿਓ, ਉਹ ਸਰਟੀਫਿਕੇਟ, ਉਹ ਮਨਜ਼ੂਰੀ ਤਾਂ ਸਾਨੂੰ ਦਿਖਾ ਦਿਓ, ਅਸੀਂ ਤੁਹਾਡਾ ਵਿਰੋਧ ਨਹੀਂ ਕਰਦੇ। ਪੇਚਾ ਸਾਰਾ ਇੱਥੇ ਪੈ ਗਿਆ, ਗੱਲ ਸਾਰੀ ਇੱਥੇ ਅੜ ਗਈ। ਤਾਂ ਜਿਹੜਾ ਟਿੱਬੀ ਆਪਾਂ ਨਾਂ ਪੜ੍ਹਦੇ ਹਾਂ, ਇਹ ਟਿੱਬੀ ਹੈ ਜਿਹੜਾ ਉਹ ਸ਼ਹਿਰ ਹੈ, ਹਨੂਮਾਨਗੜ੍ਹ ਜ਼ਿਲ੍ਹਾ ਆ ਗਿਆ, ਰਾਠੀਖੇੜਾ ਪਿੰਡ ਆ ਗਿਆ, ਟਿੱਬੀ ਆ ਗਿਆ ਸ਼ਹਿਰ। ਉੱਥੇ ਇਕੱਠ ਵੱਜਿਆ ਸੀਗਾ। ਹੁਣ ਉੱਥੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਇੰਟਰਨੈਟ ਜਿਹੜਾ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੈ, ਧਾਰਾ ਇੱਕ ਸੌ ਚੁਤਾਲੀ ਲਾਗੂ ਕੀਤੀ ਗਈ ਹੈ, ਭਾਰੀ ਸੁਰੱਖਿਆ ਬਲ ਉੱਥੇ ਤਾਇਨਾਤ ਕੀਤੇ ਗਏ ਹੈ। ਅੱਗੇ ਜਿਹੜੇ ਕਿਸਾਨ ਸੰਗਠਨ ਇਕੱਠੇ ਹੋਏ ਹੈ, ਉਹਨਾਂ ਦਾ ਕਹਿਣਾ ਹੈ ਕਿ ਇਹ ਫੈਕਟਰੀ ਨੂੰ ਉਦੋਂ ਤੱਕ ਨਹੀਂ ਬਣਨ ਦੇਣਗੇ ਜਦੋਂ ਤੱਕ ਕੰਪਨੀ ਨੂੰ ਵਾਤਾਵਰਨ ਪ੍ਰਵਾਨਗੀ ਅਤੇ ਸਥਾਨਕ ਨਿਵਾਸੀਆਂ ਦੀ ਸਹਿਮਤੀ ਨਹੀਂ ਮਿਲ ਜਾਂਦੀ।
ਇਹੀ ਉਹਨਾਂ ਦੀ ਇੱਕ ਗੱਲ ਹੈ, ਇਹੀ ਉਹਨਾਂ ਦਾ ਮੁੱਖ ਪੁਆਇੰਟ ਹੈ। ਤਾਂ ਇਸ ਸਮੇਂ ਉੱਥੇ ਪੂਰਾ ਮਾਹੌਲ ਹੈ ਜਿਹੜਾ ਉਹ ਤਣਾਅਪੂਰਨ ਬਣਿਆ ਹੋਇਆ। ਤਾਂ ਕਾਫੀ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ।